ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ ਦੇ ਵਿੱਚ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ 3 ਵਜੇ ਦੇ ਕਰੀਬ ਧਮਾਕੇ ਦੀ ਆਵਾਜ਼ ਲੋਕਾਂ ਨੇ ਸੁਣੀ ਹੈ ਦਸਨਾ ਇਲਾਕੇ ਦੇ ਵਿੱਚ دہشت ਦਾ ਮਾਹੌਲ ਬਣ ਜਾਂਦਾ ਹੈ ਤਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਮੌਕੇ ਤੇ ਪਹੁੰਚਦੇ ਨੇ ਥਾਣਾ ਸਲਮ ਵਿਖੇ ਉਹ ਪਹੁੰਚੇ ਨੇ ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਜਾਂਚ ਹੋ ਰਹੀ ਹੈ ਥਾਣਾ ਇਸਲਾਮਾਬਾਦ ਦੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਆਵਾਜ਼ ਉਹਨਾਂ ਵੀ ਸੁਣੀ ਸੀ ਪਰ ਥਾਣੇ ਦੇ ਵਿੱਚ ਕੋਈ ਧਮਾਕਾ ਨਹੀਂ ਹੋਇਆ ਉਹਨਾਂ ਨੇ ਕਿਹਾ ਕਿ ਪਤਾ ਲਾਇਆ ਜਾ ਰਿਹਾ ਹੈ ਕਿ ਆਖਰੀ ਠਮਾਕਾ ਕਿੱਥੇ ਹੋਇਆ ਪਰ ਉੱਥੇ ਅਸੀਂ ਇਹ ਵੀ ਵੇਖ ਸਕਦੇ ਹਾਂ ਕਿ ਥਾਣਾ ਇਸਲਾਮਾਬਾਦ ਦੀ ਸਾਰੀ ਹੀ ਬੱਤੀ ਦੀਆਂ ਤਾਰਾ ਜੜੀਆਂ ਨੇ ਉਹ ਸੜ ਚੁੱਕਿਆ ਨੇ ਅੰਦਰ ਜਿੰਨੀਆਂ ਟੀਨਾ ਸਨ ਉਹ ਵੀ ਡਿੱਗੀਆਂ ਪਈਆਂ ਨੇ ਪਰ ਪੁਲਿਸ ਅਧਿਕਾਰੀ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਜੀਵਨ ਫੌਜੀ ਨੇ ਧਮਾਕੇ ਦੀ ਜ਼ਿੰਮੇਵਾਰੀ ਲਈ ਹੈ ਫਿਲਹਾਲ ਕੋਈ ਵੀ ਹਾਲਾ ਅਧਿਕਾਰੀ ਬੋਲਣ ਨੂੰ ਤਿਆਰ ਨਹੀਂ ਹੈ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ 3 ਵਜੇ ਦੇ ਕਰੀਬੇ ਧਮਾਕਾ ਹੋਇਆ ਫਿਲਹਾਲ ਪੁਲਿਸ ਦਾ ਇਹ ਕਹਿਣਾ ਹੈ ਕਿ ਉਹ ਜਾਂਚ ਕਰ ਰਹੇ ਨੇ ਕਿਹੜੇ ਵੱਲੋਂ ਗ੍ਰੇਡ ਬਲਾਸਟ ਹੋਇਆ ਇਹ ਫਿਰ ਕੋਈ ਬਲਾਸਟ ਹੋਇਆ ਮਹੱਲੇ ਵਾਲੇ ਕਹਿੰਦੇ ਦੋ ਤਿੰਨ ਜਾਨਾਂ ਪਿੱਛੇ ਸਾਰੀ ਜਨਾਨੀ ਹੈ ਕਹਿੰਦੇ 3:00 ਵਜੇ ਦੇ ਕਰੀਬ ਬਲਾਸਟ ਹੋਇਆ ਸਰ ਸਵੇਰੇ 4 ਸਵੇਰੇ 4 ਵਜੇ ਸਵੇਰੇ 4 ਵਜੇ ਤੇ ਇੱਥੇ ਆ ਸਾਰੇ ਪੁਲਿਸ ਸਹਾਇਕ ਕੀਤੀ ਗਈ ਆ ਤਿੰਨਾਂ ਲੈ ਕੇ ਪਾਈਆਂ ਗਈਆਂ ਉੱਤੇ ਬਿਲਕੁਲ ਨਹੀਂ ਉਹ ਆਲਰੇਡੀ ਫੜੀ ਰਿਪੇਅਰ ਚੱਲੀ ਤਿੰਨਾਂ ਤੋਂ ਕੋਈ ਨਹੀਂ ਰਿਪੇਅਰ ਪਾਜੀ ਸਵੇਰੇ 4 ਵਜੇ ਥੋੜੀ ਚੱਲੀ ਨਹੀਂ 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 ਮੇਰੇ ਖਿਆਲ ਅੱਜ ਤੇ ਰਿਪੇਅਰ ਚੱਲੀ ਕੋਈ ਨਹੀਂ 8-9 ਕਹ ਰਹੇ ਇੱਕ ਬਲਾਸਟ ਦੀ ਮੇਰੇ ਬਾਜੇ ਆਈ ਨਹੀਂ ਆਈ ਨਹੀਂ ਮੇਰਾ ਇੱਥੇ ਸਾਡੇ ਸੰਤਰੀ ਪਰ ਸਾਨੂੰ ਬਾਕਾਇਦਾ ਸਾਡਾ ਸਾੜਾ ਇਹ ਬਿਲ ਉਹ ਮੈਂ ਵੀ ਦੇਖ ਰਿਆ ਸਾਡੇ ਥਾਣੇ ਨਹੀਂ ਹੋਈ ਪਰ ਸਾਡੇ ਥਾਣੇ ਨਹੀਂ ਹੋਈ ਕਿਤੇ ਹੋਰ ਹੋਈ ਕੋਈ ਗੱਲ ਵੱਖਰੀ ਆ ਆਹ ਨਗਵਾਂ ਵਾਲੇ ਮੈਂ ਗਵਾਟ ਨੇ ਵਿੱਚ ਇਸ ਤਾ ਮੈਂ ਤੁਹਾਨੂੰ ਦੱਸ ਰਿਆ ਨਾ ਕਿ ਸਾਡੇ ਥਾਣੇ ਦੇ ਵਿੱਚ ਕੋਈ ਤਮਾਕੇ ਦੀ ਗੱਲ ਨਹੀਂ ਹੋਈ ਜੀਵਨ ਫੌਜੀ ਨੇ ਜਿੰਮੇਵਾਰੀ ਵੀ ਲਈ ਆ ਭਾਜੀ ਮੈਂ ਨਹੀਂ ਜੀਵਨ ਫੌਜੀ ਨੂੰ ਜਾਣਦਾ ਨਾ ਮੈਂ ਸਿੱਖ ਸੁਣੀ ਆ ਕਿਹੜੀ ਕੋਈ ਗੱਲਬਾਤ ਹੈਗੀ ਆ ਲੇਕਿਨ ਕਿਤੇ ਦੂਰ ਦੂਰ ਮੈਂ ਵੀ ਕਰਦਾ ਇਸੇ ਕਰਕੇ ਕਰ ਰਹੇ ਆ ਕਿਤੇ ਦੂਰ ਤਮਾਕੇ ਦੀ ਕੋਈ ਆਵਾਜ਼ ਆਈ ਸਾਡੇ ਥਾਣੇ ਦੇ ਵਿੱਚ ਕੋਈ ਤੋ ਤਮਾਕਾ ਨਹੀਂ ਆ ਅੱਛਾ ਨਾ ਕੋਈ ਅਫੀ ਗੱਲ ਆ ਠੀਕ ਆ ਹਾਂਜੀ ਤੁਸੀਂ ਮੈਂ ਤੁਹਾਨੂੰ ਕਹਿੰਦਾ ਕਿ ਆਵਾਜ਼ ਕਹਿੰਦੇ ਲੋਕ ਸੁਣੀ ਆ ਉਹਦੇ ਸਬੰਧ ਚ ਅਸੀਂ ਵੀ ਜਾਂਚ ਕਰ ਰਹੇ ਹਾਂ ਪਰ ਆਵਾਜ਼ ਸੁਣੀ ਆ ਲੋਕਾਂ ਨੇ ਬਾਤ ਸੁਣੀ ਆ ਮੈਂ ਵੀ ਉਹ ਜਾਂਚ ਕਰ ਰਹੇ ਆ ਮੇਰੇ ਥਾਣੇ ਦੇ ਇਲਾਕੇ ਦੇ ਵਿੱਚ ਨਹੀਂ ਹੈ ਜਸਵੀਰ ਦੇ ਇਲਾਕੇ ਦੇ ਲੋਕ ਕਹਿੰਦੇ ਕਿ ਥਾਣੇ ਦੇ ਇਲਾਕੇ ਹੀ ਆ ਬਿਲਕੁਲ ਥਾਣੇ ਦੇ ਘੇਰੇ ਇਸੇ ਵਾਸਤੇ ਮੈਂ ਵੀ ਪਹੁੰਚਿਆ ਤੁਸੀਂ ਵੀ ਕਰ ਰਹੇ ਹੋ ਮੈਂ ਵੀ ਇਸੇ ਕਰਕੇ ਪਹੁੰਚ ਰਿਹਾ ਤੁਸੀਂ ਸਾਨੂੰ ਜਾਂਚ ਕਰ ਨਹੀਂ ਦੇ ਰਹੇ ਕਿ ਕਿੱਥੇ ਹੋਇਆ ਰੋਕ ਨਹੀਂ ਦੇ ਰਿਹਾ ਮੈਂ ਜਿਹੜੀ ਗੱਲ ਲੋਕਾਂ ਦੀ ਆ ਰਹੀ ਹੈ ਜਿੱਥੇ ਸਾਡੀ ਵੀ ਕਹਿੰਦੇ ਕਿ ਟਾਇਰ ਦਾ ਬਲਾਸਟ ਆ ਉਹ ਨਹੀਂ ਕਹਿ ਰਹੇ ਜਿਸ ਤਰ੍ਹਾਂ ਲੋਕ ਕਹਿ ਰਹੇ ਜਿਸ ਤਰ੍ਹਾਂ ਬੀਬੀ ਕਹਿ ਰਹੀ ਆ ਕੋਈ ਸਾਡਾ ਇਹਨਾਂ ਦੇ ਨਾਲਾ ਸਪੂਟ ਆ ਥੋੜਾ ਜਿਹਾ ਆ ਮੋਟਰਸਾਈਕਲਾਂ ਦਾ ਇਹ ਦੇ ਕਰਕੇ ਦੇਖੋ ਥੋੜਾ ਫਿਰ ਆ ਰਹੇ ਨੇ ਮੈਂ ਸੀਨੀਅਰ ਅਫਸਰਾਂ ਨੂੰ ਕੀਤਾ ਆਪਣਾ ਸੂਚਿਤ ਤਨ ਦਿਖਾਵਾਂਗੇ ਸਾਰਾ ਥਾਣਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਲੇਕਿਨ ਜਿਹੜੀ ਗੱਲ ਤੁਸੀਂ ਕਹਿ ਰਹੇ ਜਾਂ ਲੋਕ ਕਹਿ ਰਹੇ ਨੂੰ ਅਸੀਂ ਵੀ ਕਹਿ ਰਹੇ ਹਾਂ ਇਸੇ ਵਿਸ਼ੇ ਵਾਸਤੇ ਮੈਂ ਇੱਥੇ ਜਾਂਚ ਕਰਨ ਵਾਸਤੇ ਆ ਲੇਕਿਨ ਥਾਣੇ ਦੇ ਅੰਦਰ ਧਮਾਕੇ ਦੀ ਗੱਲ ਜਿਹੜੀ ਉਹ ਬਿਲਕੁਲ ਗਲਤ ਹੈ ਮੇਰਾ ਨਾਮ ਪਵਨ ਕੁਮਾਰ ਹੈ ਜੀ ਹਾਂ ਜੀ ਕਿਹੜਾ ਇਲਾਕਾ ਇਹ ਥਾਣਾ ਸਲਾਮਾਬਾਦ ਦਾ ਇਲਾਕਾ ਜੀ ਹਾਂ ਜੀ ਕੀ ਗੱਲ ਹੈ ਰਾਤ 3 ਵਜੇ ਕੇ 5 ਮਿੰਟ ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਕਬਰਾ ਗਏ ਲੇਕਿਨ ਯਕਦਮ ਅਸੀਂ ਉੱਠ ਪਏ ਲੇਕਿਨ ਇਹਨਾਂ ਜ਼ਬਰਦਸਤ ਧਮਾਕਾ ਵੇਵਾ ਸੁਣ ਕੇ ਸਾਰੇ ਲੋਕ ਬਾਹਰ ਆਏ ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ ਹੈ ਇੱਕ ਡਰ ਦਾ ਮਾਹੌਲ ਹੈ ਤੇ ਅਸੀਂ ਵੀ ਸਾਰੇ ਠਾਣਾ اسلامਬਾਦ ਲਾ ਕੇ ਰਹਿਨੇ ਅਸੀਂ ਵੀ ਸਾਰੇ ਘਬਰਾ ਗਏ ਆ ਡਰ ਗਏ ਆ ਕਿ ਇਹ ਕਰਮਵਾਰ ਜਿਹੜਾ ਮਜੀਠੇ ਠਾਣੇ 'ਚ ਕਦੀ ਹਮਲਾ ਹੋ ਰਿਹਾ ਕਦੀ ਕਿਸੇ ਥਾਣੇ ਤੇ ਹਮਲਾ ਹੋ ਰਿਹਾ ਹੈ ਕਿਤੇ ਥਾਣੇ ਕਿਸੇ ਚ ਹਮਲਾ ਤਾਂ ਨਹੀਂ ਸੀ ਯਹਾਂ ਕਿਤੇ ਲਾਗੇ ਚ ਅੱਗੇ ਕੋਈ ਬੰਮ ਨੁਮਾ ਆਵਾਜ਼ ਤੇ ਨਹੀਂ ਸੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਕਿ ਪੰਜਾਬ ਫਿਰ ਕਿਸ ਰਸਤੇ ਵੱਲ ਜਾ ਰਿਹਾ ਹੈ ਇਸ ਉਹ ਵੀ ਦੇਖਿਆ ਗਿਆ ਥਾਣੇ ਸਲਾਮਾਬਾਦ ਦੇ ਅੰਦਰ ਵੀ ਪੁਲਿਸ ਮਾਈਂ ਫੇਰ ਤੇ ਲੱਗੇ ਪੱਤੀਆਂ ਪੁੱਤੀਆਂ ਠੀਕ ਕਰਨ ਦੇ ਸਭ ਕੁਝ ਦੇ ਤਿੰਨ ਟੁਣਾ ਉੱਡੀਆਂ ਪਈਆਂ ਨੇ ਹਾਂਜੀ ਲੱਗਦਾ ਹੈ ਕਿ ਜਿਹੜਾ ਹਮਲਾ ਹੈ ਉਹ ਥਾਣਾ ਸਲਾਮਾਬਾਦ ਹੀ ਹੋਇਆ ਹੈ ਲੇਕਿਨ ਜਿਸ ਤਰ੍ਹਾਂ ਸਾਨੂੰ ਅਸੀਂ ਮੌਕੇ ਤੇ ਜਿਹੜਾ ਉਹ ਜੱਜ ਨਹੀਂ ਕਰ ਪਾਏ ਕਿ ਹਮਲਾ ਹੋਇਆ ਕਿੱਥੇ ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ ਐ ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਿਸੇ ਨੇ ਬਸ ਫੋਟਕਸ ਸਮਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਆ ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ ਕਿਸ ਤਰ੍ਹਾਂ ਕਿਉਂ ਹੋ ਰਿਹਾ ਕਾਫੀ ਆਈ ਉੱਠ ਕੇ ਬਹਿ ਗਏ ਬਹੁਤ ਜ਼ਿਆਦਾ ਆਈ ਬੱਚੇ ਉੱਠ ਕੇ ਬਹਿ ਗਏ ਆ ਅੰਦਰ ਫੋੜਵਾ ਉਹ ਡੇਗ ਪਈ ਹਾਂ ਅੱਜ ਦੇਖੋ ਇੰਨਾ ਕੋਆ ਕਾਲ ਨੂੰ ਚਾਂਸ ਤੋਂ ਜ਼ਿਆਦਾ ਵੀ ਹੋ ਸਕਦਾ ਕਿੰਨੇ ਕਵੇ ਦਾ ਟਾਈਮ ਸੀ ਤੇ ਮੋ ਕੋਈ 3:10 ਕਰੀਬ ਦਾ ਲੱਗ ਗਈ ਹੈ ਕਿੰਨੀ ਕ ਆਵਾਜ਼ ਆਈ ਸੀ ਕਾਫੀ ਤੇਜ਼ ਆਵਾਜ਼ ਬਹੁਤ ਜ਼ਿਆਦਾ ਅੱਛਾ ਹਾਂ ਕਿਹੜਾ ਇਲਾਕਾ ਕਿਹੜਾ ਜੀ ਇਸਲਾਮਾਬਾਦ ਇਸਲਾਮਾਬਾਦ ਸ਼ੇਵਕਲੋਣੀ ਬੇਟਾ ਤੁਸੀਂ ਵੀ ਤੁਸੀਂ ਵੀ ਸੁਣੀ ਆਵਾਜ਼ ਸੀ ਕਿੰਨੇ ਕਵੇ ਦਾ ਟਾਈਮ ਸੀ 3 ਵਜੇ ਹਾਂਜੀ ਤੇ ਬਹੁਤ ਤੇਜ਼ ਆਵਾਜ਼ ਸੀ ਅੱਛਾ ਇਦਾਂ ਲੱਗਾ ਜਿਵੇਂ ਕੋਈ ਚੀਜ਼ ਦੇਖ ਕੇ ਕੱਟ ਡੁੱਸਤਾ ਹੋਵੇ ਅੱਛਾ ਇਸ ਤਰ੍ਹਾਂ ਕਾਫੀ ਤੇਜ਼ ਸੀ ਪਤਾ ਨਹੀਂ ਕਿੱਥੇ ਹੱਤ ਮੰਗਦਾ ਆਈ ਡੋਨੇ ਉੱਪਰ ਹੈ ਬੱਚੇ ਉੱਪਰ ਮੈਨੂੰ ਆਵਾਜ਼ ਆਈ ਪਰ ਬਾਹਰ ਨਹੀਂ ਵੇਖਿਆ ਕਿ ਸਮਾਂ ਕਿੰਨੇ ਦਾ ਟਾਈਮ ਕਿੰਨੇ ਦਾ ਸੀ ਤੇਨਕੂ ਵਹੀ ਹੋਇਆ ਭਾਈ ਕਿ ਨਹੀਂ ਮੈਂ ਉੱਥੇ ਟਾਈਮ ਚੈੱਕ ਕਿੰਨੀ ਤੇਜ਼ ਆਈ ਹੈ ਆਵਾਜ਼ ਬਹੁਤ ਤੇਜ਼ ਸੀ ਕਿ ਐਦਾਂ ਲੱਗਾ ਕਿ ਚੀਜ਼ ਦੇਖ ਕੇ ਟੁੱਟ ਗਈ ਉਹਦੇ ਬਾਅਦ ਨੀਂਦ ਕਿੱਥੇ ਆਈ ਨਹੀਂ ਜੀ ਨਹੀਂ ਆਈ ਬਹੁਤ ਜ਼ਿਆਦਾ ਤਮਾਕੂ ਆਪਿਆ ਪਰ ਕੁਛ ਹੋਣਾ ਨਾ ਬੀਜੀ ਕਹਿਣਾ ਹਾਂ ਸਾਡਾ ਗੜਾ ਕੁਝ ਹੋਇਆ ਹੈ ਜੀ

ਆਹ ਇਹ ਦੇਖੋ ਆਹ ਕੰਧ ਦੀ ਲੀ ਆਹ ਛੋਟ ਨੂੰ ਆਹ ਛੋਟ ਆਹ ਕੰਧ ਦੀ ਲੀ ਚਲ ਠੀਕ ਹੈ ਅਮਨ ਦੇਖੋ ਕੰਤਾ ਪਤਾ ਲੱਗਾ ਇਹ ਆਵਾਜ਼ ਆਈ ਕੋਈ ਇਸ ਸੰਬੰਧ ਇਹ ਵੈਰੀਫਾਈ ਕਰ ਰਹੇ ਆ ਐਸ ਐਚ ਕੋਈ ਬਲਾਸ ਇੱਥੇ ਸਾਨੂੰ ਪਤਾ ਨਹੀਂ ਲੱਗਦਾ ਪਰ ਇਲਾਕੇ ਦੇ ਆਹ ਪੁਆਇੰਟ ਦੇ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਤੇ ਧਮਾਕਾ ਆਇਆ ਸੀ ਉਹ ਤਾਂ ਲੱਡੀਆਂ ਤਸਵੀਰਾਂ ਤਕ ਵੈਰੀਫਾਈ ਕਰ ਰਹੇ ਜੀ ਸੀਨੀਅਰ ਸੁਰਾਗੇ ਨੇ ਤੁਹਾਨੂੰ ਦੱਸ ਦੇਣਗੇ ਤਾਰਾ ਠੀਕ ਠੀਕ ਬਿਲਕੁਲ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ ਸਿਚੋ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਆਰਾਊਂਡ ਲਾਇਆ ਇਹਦੇ ਵਿੱਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਡ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੋਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਨੇ ਆਲਾ ਗੁਰੂ ਦੇ ਦੋਨੇ ਭਰਾ ਨੇ ਇੱਕ ਜੁਵినਾਈਲਾ ਲੜਕਾ ਉਹਦਾ ਨਾਮ ਨਹੀਂ ਆਪਾਂ ਦੱਸੇ ਦੂਜਾ ਜਸ਼ਨਪ੍ਰੀਤ ਹੈ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆਨ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕੋਈ ਹੁਣ ਸਿਕੰਜਾ ਕਾਫੀ ਇਹਨਾਂ ਤੇ ਖਸਿਆ ਜਾ ਰਿਹਾ ਹੈ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨ ਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵਾਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੈਂਸ ਵੀ ਉਹ ਗੱਲ ਦੱਸੀ ਸੀਗੀ ਅਮਨ ਖੋਕਰ ਅਮਨ ਕੋਕਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨੇ ਉਹ ਸਾਡੇ ਟਾਰਗੇਟ ਤੇ ਨਹੀਂ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂ। ਸਰ ਆਖ ਕਿ ਵਜਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤੈਸਿਲ ਪਈ ਜਾਵੇ। ਨਹੀਂ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮੇਰੇ ਬੰਦੇ ਇੰਨੇ ਫੜੇਗੇ ਤੇ ਉਹ ਨੈਚੁਰਲੀ ਆਪਣੀ ਉਹਨਾਂ ਦਾ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟ ਬੈਕ ਲੱਗਿਆ ਸਾਨੂੰ ਸਾਹਮਣੇ ਉਹ ਮੋਡਿਊਲ ਸਾਰਾ ਬਸ ਟੋ ਹੈ ਔਰ ਜਲਦੀ ਤੋਂ ਜਲਦੀ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ ਸਰ ਪਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਤੀਨਾ ਜਿਹੜੀਆਂ ਉੱਪਰ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ ਕਰੀਏ ਅਸੀਂ ਕਦੇ ਕੀਤੀ ਪਈ ਨਾ ਨਵੀਆਂ ਪਾਈਆਂ ਜਾ ਰਹੀ ਸੀ ਸਵੇਰੇ 4 ਵਜੇ ਉਸੇ ਤੱਕ ਲੋਕਾਂ ਦੇ ਘਰਾਂ ਤੇ ਆਪਾਂ ਵੇਖਿਆ ਤਰੇੜਾਂ ਆਈਆਂ ਪਰ ਸਰ ਬਾਹਰ ਬਹਤਕ ਤੱਕ ਦੇ ਉਲਕੈ ਨਹੀਂ ਰਹਿ ਵੀ ਤੇ ਬਾਹਰ ਨੌਇਸਤਾ ਆਈ ਹੈ ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ ਸਰ 12 ਦੇ ਰੀ ਆਪਾਂ ਦੋਸ਼ੀ ਫੜੇ ਹੋ ਚੁੱਕੇ ਆ ਇਹ ਚੱਕਰ ਕੀ ਜਿਹੜਾ ਵੀ ਬਾਰ ਬਾਰ ਪੁਲਿਸ ਥਾਣੇ ਤੱਕ ਇਹ ਮੜਾ ਮੜਾ ਕਲੂਜ਼ ਮਿਲਿਆ ਉਹ ਲੱਗੇ ਹੈ ਜੀ ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨ ਚ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜਸ ਤੇ ਚੱਲ ਰਿਹਾ ਹੈ